ਮੇਰੇ ਵੱਲੋਂ ਮੇਰੇ ਸਾਰੇ ਭੈਣਾਂ ਭਰਾਵਾਂ ਨੂੰ ਬਹੁਤ ਬਹੁਤ ਨਮਸਕਾਰ। ਸਾਥੀਓ, ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੁਝ ਦਿਨ ਪਹਿਲਾਂ ਇੱਕ ਬਹੁਤ ਹੀ ਮਹੱਤਵਪੂਰਨ ਅਨਾਉਂਸਮੈਂਟ ਕੀਤੀ ਸੀ। ਮੀਡੀਆ 'ਚ ਵੀ ਆਈ, ਸ਼ਾਇਦ ਤੁਸੀਂ ਭੈਣਾਂ ਭਰਾਵਾਂ ਨੇ ਵੀ ਉਹ ਨਿਊਜ਼ ਪੜ੍ਹੀ ਹੋਣੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੇ ਵੇਰਕਾ ਦੇ ਪ੍ਰੋਡਕਟ ਹੈ ਬਈ ਅਸੀਂ ਉਹਨਾਂ ਦੀਆਂ ਕੀਮਤਾਂ ਦੇ ਵਿੱਚ ਕਟੌਤੀ ਕਰਤੀ ਹੈ। ਪਰ ਸਾਥੀਓ, ਅੱਜ ਵੀ ਉਹ ਕਟੌਤੀ ਜਿਹੜੀ ਪ੍ਰੈਕਟੀਕਲੀ ਹੈ, ਨਾ ਤਾਂ ਵੇਰਕਾ ਦੇ ਬੂਥਾਂ ਦੇ ਉੱਤੇ ਹੈ ਤੇ ਨਾ ਉਹ ਦੁਕਾਨਾਂ ਦੇ ਉੱਤੇ ਹੈ। ਅੱਜ ਵੀ ਉਹ ਚੀਜ਼ਾਂ ਉਹਨਾਂ ਭਾਅ ਦੇ ਉੱਤੇ, ਉਹਨਾਂ ਰੇਟਾਂ ਦੇ ਉੱਤੇ ਹੀ ਵਿਕ ਰਹੀਆਂ, ਜਿਨ੍ਹਾਂ ਰੇਟਾਂ ਦੇ ਉੱਤੇ ਮੁੱਖ ਮੰਤਰੀ ਸਾਹਿਬ ਜੀ ਦੀ ਅਨਾਉਂਸਮੈਂਟ ਤੋਂ ਪਹਿਲਾਂ ਵਿਕ ਰਹੀਆਂ ਸੀ। ਜਿਵੇਂ ਫਾਰ ਐਗਜ਼ਾਮਪਲ ਕਿ ਜਿਹੜੀ ਖੀਰ ਹੈ, ਉਹ 120 ਰੁਪਏ ਕਿਲੋ ਅੱਜ ਵੀ ਹੈ, ਔਰ ਜਿਹੜੀ ਲੱਸੀ ਹੈ, ਉਹ 30 ਰੁਪਏ ਕਿਲੋ ਅੱਜ ਵੀ ਹੈ। ਜਿਹੜਾ ਦੁੱਧ ਦਾ ਇੱਕ ਪੈਕਟ ਆ, ਉਹ ਅੱਜ ਵੀ 33 ਰੁਪਏ ਦਾ ਵਿਕ ਰਿਹਾ। ਔਰ ਇਸੇ ਤਰ੍ਹਾਂ ਜੇ ਪਨੀਰ ਦੀ ਗੱਲ ਕਰੀਏ ਤਾਂ ਉਹ ਅੱਜ ਵੀ ਜਿਹੜਾ ਪਨੀਰ ਹੈ, 1 ਕਿਲੋ 425 ਰੁਪਏ ਦਾ ਵਿਕ ਰਿਹਾ ਹੈ। ਇਸੇ ਤਰ੍ਹਾਂ ਹੋਰ ਵੀ ਜੇ ਤੁਸੀਂ ਉਹਨਾਂ ਦੇ ਦੇਸੀ ਘਿਓ ਦੀ ਗੱਲ ਕਰੀਏ ਤਾਂ ਉਹਨਾਂ ਦੇ MRP 1 kilo ਦੀ ਜਿਹੜੀ ਹੈ, ਉਹ 690 ਰੁਪਏ ਹੈ ਤੇ ਉਹ ਮਤਲਬ 640 ਰੁਪਏ ਜਾਂ 650 ਰੁਪਏ ਦੀ ਉਹ ਵਿਕਦੀ ਹੈ। ਤਾਂ ਉਹੀ ਰੇਟ, ਸੇਮ ਰੇਟ ਅੱਜ ਵੀ ਉਹ ਉਸੇ ਤਰ੍ਹਾਂ ਹੀ ਵਿਕ ਰਿਹਾ। ਸੋ ਕਿਸੇ ਵੀ ਚੀਜ਼ ਦੇ ਵਿੱਚ ਕੋਈ ਵੀ ਕਟੌਤੀ ਨਹੀਂ ਕੀਤੀ ਗਈ, ਚਾਹੇ ਉਹ ਦਹੀਂ ਆ, ਉਹ ਦਹੀਂ ਅੱਜ ਵੀ 75 ਰੁਪਏ ਕਿਲੋ। ਸੋ ਮੈਂ ਮੁੱਖ ਮੰਤਰੀ ਸਾਹਿਬ ਜੀ ਨੂੰ ਇੱਕ ਜਨਹਿਤ ਦੇ ਵਾਸਤੇ ਲੋਕਾਂ ਵੱਲੋਂ ਇਹ ਅਪੀਲ ਕਰਨੀ ਚਾਹੁੰਦਾ ਹਾਂ, ਔਰ ਖਾਸ ਤੌਰ ਤੇ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਵੱਲੋਂ ਬਣਾਏ ਗਏ ਹੈਲਥ ਮਿਨਿਸਟਰ ਸਾਹਿਬ ਆ, ਉਹਨਾਂ ਨੂੰ ਵੀ ਮੈਂ ਅਪੀਲ ਕਰਨੀ ਚਾਹੁੰਦਾ ਹਾਂ ਕਿ ਕਿਰਪਾ ਕਰਕੇ ਜੋ ਤੁਸੀਂ ਕਿਹਾ ਆ, ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ, ਉਹ ਵੇਰਕਾ ਵਾਲਿਆਂ ਨੂੰ ਦੁਬਾਰਾ ਮੁੜ ਤੋਂ ਇਹ ਕਿਹਾ ਜਾਏ ਕਿ ਤੁਹਾਡੇ ਰੇਟ ਜਿਹੜੇ ਆ, ਉਹ ਘਟੇ ਨਹੀਂ ਹੈ। ਅੱਜ ਵੀ ਵੇਰਕਾ ਦੇ ਬੂਥਾਂ ਦੇ ਉੱਤੇ ਔਰ ਆਮ ਦੁਕਾਨਦਾਰ ਵੀ ਜਿਹੜੇ ਆ, ਉਹਨਾਂ ਭਾਅ ਦੇ ਉੱਤੇ, ਉਹਨਾਂ ਰੇਟਾਂ ਦੇ ਉੱਤੇ ਹੀ ਉਹ ਅੱਜ ਵੀ ਜਿਹੜਾ ਵੇਰਕਾ ਦਾ ਜਿਹੜਾ ਪ੍ਰੋਡਕਟ ਹੈ, ਉਹ ਅੱਜ ਵੀ ਉਹਨਾਂ ਰੇਟਾਂ ਦੇ ਉੱਤੇ ਹੀ ਵੇਚ ਰਹੇ ਆ। ਸੋ ਕਿਰਪਾ ਕਰਕੇ ਗਰੀਬ ਲੋਕਾਂ ਨੂੰ, ਮਜ਼ਲੂਮ ਲੋਕਾਂ ਨੂੰ, ਲਾਚਾਰ ਤੇ ਬੇਵਸ ਲੋਕਾਂ ਨੂੰ ਅਗਰ ਤੁਸੀਂ ਕੋਈ ਰਾਹਤ ਦੇਣ ਦੀ ਗੱਲ ਕੀਤੀ ਆ, ਤਾਂ ਕਿਰਪਾ ਕਰਕੇ ਉਹਨੂੰ ਸਹੀ ਤਰੀਕੇ ਦੇ ਨਾਲ ਇੰਪਲੀਮੈਂਟ ਤਾਂ ਕਰੋ, ਕਿਉਂਕਿ ਅੱਗੇ ਤਾਂ ਤੁਹਾਡੇ ਐਡਵਰਟਾਈਜ਼ਮੈਂਟ ਦੇ ਬੋਰਡ ਲੱਗ ਜਾਂਦੇ ਆ, ਤਾਂ ਲੋਕਾਂ ਨੂੰ ਕਾਫੀ ਜਾਣਕਾਰੀ ਮਿਲ ਜਾਂਦੀ ਆ। ਭਾਵੇਂ ਉਹ ਬਾਅਦ ਚੋਂ ਉਹ ਪੂਰੇ ਪੰਜਾਬ ਦੇ ਵਿੱਚ ਉਹ ਚੀਜ਼ਾਂ ਇੰਪਲੀਮੈਂਟ ਨਹੀਂ ਹੁੰਦੀਆਂ, ਤੇ ਹੁਣ ਵੀ ਤੁਹਾਡੀ ਇਹ ਚੀਜ਼ ਇੰਪਲੀਮੈਂਟ ਨਹੀਂ ਹੋਈ। ਸ਼ਾਇਦ ਇਹਦੀ ਵਜ੍ਹਾ ਇਹੀ ਹੋਊਗੀ ਬਈ ਤੁਹਾਡੀ ਜਿਹੜੀ ਗੱਲ ਆ ਅਜੇ ਵੇਰਕਾ ਵਾਲਿਆਂ ਨੇ ਪੂਰੀ ਤਰ੍ਹਾਂ ਮੰਨੀ ਨਹੀਂ ਹੈ, ਕਿਉਂਕਿ ਜੇ ਮੰਨੀ ਹੁੰਦੀ ਤਾਂ ਉਹਨਾਂ ਨੇ ਆਪਣੇ ਰੇਟ ਘਟਾ ਦੇਣੇ ਸੀਗੇ। ਸੋ ਮੇਰੀ ਤਾਂ ਤੁਹਾਨੂੰ ਇਹੀ ਅਪੀਲ ਆ ਕਿ ਮੁੱਖ ਮੰਤਰੀ ਸਾਹਿਬ ਦਾ ਇੱਕ ਵਰਡ ਜਿਹੜਾ ਆ, ਉਹ ਬੜਾ ਕੀਮਤੀ ਆ ਤੇ ਅਨਮੋਲ ਆ। ਉਹ ਪੂਰਾ ਇੱਕ ਵਾਰ ਜਦੋਂ ਕਹਿ ਤਾ ਤਾਂ ਉਹ ਇੰਪਲੀਮੈਂਟ ਹੋਣਾ ਚਾਹੀਦਾ, ਪਰ ਉਹ ਇੰਪਲੀਮੈਂਟ ਨਹੀਂ ਹੋਇਆ। ਸੋ ਪਲੀਜ਼, ਜੇ ਆਪਾਂ ਹੋਰ ਚੀਜ਼ਾਂ ਦੇ ਵਿੱਚ ਅਗਰ ਕਿਸੇ ਪ੍ਰਕਾਰ ਦੀ ਕੋਈ ਰਾਹਤ ਪੰਜਾਬ ਦੇ ਲੋਕਾਂ ਨੂੰ ਅਜੇ ਦੇਣ ਵਾਲੀ ਸਥਿਤੀ ਵਿੱਚ ਨਹੀਂ ਹੈ, ਤਾਂ ਘੱਟੋ ਘੱਟ ਜਿਹੜੀ ਤੁਸੀਂ ਆਹ ਗੱਲ ਕਹੀ ਆ, ਉਹ ਤਾਂ ਪੂਰੀ ਕਰ ਦਿਓ। ਬਸ ਸਾਡੀ ਇਹੀ ਤੁਹਾਨੂੰ ਬੇਨਤੀ ਹੈ ਕਿ ਪੰਜਾਬ ਦੇ ਗਰੀਬ ਮੀਡੀਅਮ ਵਰਗ ਦੇ ਲੋਕਾਂ ਨੂੰ, ਚਾਹੇ ਉਹ ਅਪਰ ਕਲਾਸ ਦੇ ਲੋਕ ਵੀ ਹੈ, ਰਾਹਤ ਆ ਰਾਹਤ ਆ, ਉਹ ਰਾਹਤ ਸਾਰਿਆਂ ਨੂੰ ਹੀ ਮਿਲਣੀ ਚਾਹੀਦੀ ਹੈ। ਸੋ ਇਹੀ ਮੇਰੀ ਤੁਹਾਨੂੰ ਅਪੀਲ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।